ਮੋਹਾਲੀ ਦੇ ਕੁੰਬੜਾ ਦੇ ਵਿੱਚ ਦੋ ਪੰਜਾਬੀ ਮੁੰਡਿਆਂ ਤੇ ਹੋਏ ਹਮਲੇ ਤੋਂ ਬਾਅਦ ਹੁਣ ਦੂਸਰੇ ਅ, ਜਿਹੜਾ ਮੁੰਡਾ ਸੀ ਜੋ ਜ਼ਖਮੀ ਸੀਗਾ, ਹਸਪਤਾਲ ਦੇ ਵਿੱਚ ਦਾਖਲ ਸੀ, ਤਾਂ ਉਸਨੇ ਵੀ ਜਿਹੜਾ ਕਿ ਦਮ ਤੋੜ ਦਿੱਤਾ।
ਮੇਰੇ ਹੱਥਾਂ 'ਚ ਤਾਂ ਜਾਨ ਕੱਢੀ ਹੈ, ਕਾਹਦਾ ਪਤਾ ਲੱਗਣਾ ਮੈਨੂੰ? ਪੁਲਿਸ ਹਮੇਸ਼ਾ ਉਹਦੀ ਤਾਇਨਾਤ ਕਰੀ ਪਈ ਤੀ ਚੌਵੀ ਘੰਟੇ, ਪਰ ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਬੱਚਿਆਂ ਨੂੰ ਜਿਹੜਾ ਨੇ ਕੀਤਾ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਬਸ।
ਸਾਡੇ ਕੋਲ ਮਦਦ ਨੂੰ ਕੋਈ ਨਹੀਂ ਆਇਆ। ਉਹ ਅਗਲੇ ਧਰਨਾ ਲਾਇਆ ਵਾ ਸੀਗਾ, ਉਹਨਾਂ ਨੇ ਆਪਣਾ ਲਾਇਆ ਸੀਗਾ। ਸਾਡੇ ਬੱਚੇ ਬਾਰੇ ਕਿਸੇ ਨੇ ਕੁਛ ਨਹੀਂ ਸੋਚਿਆ।
ਮੈਨੂੰ ਪ੍ਰਦਰਸ਼ਨ ਕਰਕੇ ਕਿਆ ਮਿਲਣਾ? ਮੇਰਾ ਬੱਚਾ ਜਿਉਂਦਾ ਹੋ ਜੂ? ਨਹੀਂ, ਮੇਰਾ ਬੱਚਾ ਜਿਉਂਦਾ ਹੋ ਜੂ। ਜੇ ਉਦਣ ਧਰਨਾ ਐਡਾ ਹੀ ਤਾਂ ਉਦਣ ਧਰਨਾ ਨਾ ਕੱਢ ਚੱਕਦੇ। ਮੇਰਾ ਬੱਚੇ ਵਾਸਤੇ ਤਾਂ ਕੋਈ ਇਨਸਾਫ ਨਹੀਂ ਨਾ ਕਰਿਆ ਤਾਂ ਉਦਣ, ਤੇ ਉਦਣ ਉਹਦੇ ਨਾਲ ਚੱਕ ਕੇ ਸੰਸਕਾਰ ਕਰਤਾ ਤੇ ਮੁੜ ਕੇ ਧਰਨਾ ਚੱਕਤਾ। ਹੁਣ ਮੈਂ ਪ੍ਰਦਰਸ਼ਨ ਕਰਕੇ ਉਹਦੀ ਮਿੱਟੀ ਪਲੀਤ ਕਰਨੀ ਹੈ?
ਤੁਸੀਂ ਆਪਣੀ ਰੇਹੜੀ ਲਾਉਣ ਲੱਗੇ ਸੀਗੇ?
ਹਾਂਜੀ, ਠੀਕ। ਰੇੜੀ ਲਾਉਣ ਲੱਗੇ ਤੇ ਤੇ ਉਧਰ ਤੇ ਬਿੰਦਰਾ ਐਮਸੀ ਆਇਆ, ਕਹਿੰਦਾ ਤੁਹਾਡੀ ਰੇੜੀ ਨਹੀਂ ਲੱਗੂਗੀ, ਸ- ਮੇਰੇ ਕਿਰਾਏਦਾਰਾਂ ਦੀ ਰੇੜੀ ਲੱਗੂਗੀ। ਸਾਨੂੰ ਕਹਿੰਦਾ ਇੱਕ ਦਿਨ ਲਾ ਲਓ ਤੁਸੀਂ, ਕੱਲ੍ਹ ਨੂੰ ਦੁਕਾਨ ਨਹੀਂ ਤੁਸੀਂ ਆਪਣੀ ਚਾਹ ਦੀ ਲਾਣੀ।
ਇੰਨਾ ਵੱਡਾ ਪ੍ਰਦਰਸ਼ਨ ਹੋਇਆ, ਇੰਨਾ ਕੁਝ ਹੋਇਆ ਤੇ ਉਹ ਐਮਸੀ ਬਿਲਕੁਲ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ?
ਉਹਨਾਂ ਦੇ ਨਹੀਂ ਜੀ, ਉਹ ਤਾਂ ਜੀ ਵੋਟਾਂ ਨੂੰ ਪ- ਫਿਰਦਾ ਏ। ਉਹਨਾਂ ਦੀ ਵੋਟਾਂ ਹੈਗੀਆਂ ਤਾਂ ਵੋਟਾਂ ਪਵਾਊਗਾ, ਤਾਂ ਫਿਰ ਪੰਜਾਬੀਆਂ ਨੂੰ ਉਹ ਕਰੂਗਾ। ਫਿਰ ਪੰਜਾਬੀ ਕੌਣ ਖੜੂਗੇ ਜੀ ਐਮਸੀ ਕੀ ਗੱਲ? ਉਹੀ ਆ, ਉਹ ਬਿਹਾਰੀਆਂ ਦਾ ਸਾਥ ਦੇ ਰਿਹਾ।
ਮੈਂ ਰੇੜੀ ਚੁਕਵਾਉਣ ਲੱਗਿਆ ਸੀਗਾ ਜੀ ਬਈਆਂ ਦੀ, ਉਹਨਾਂ ਨੇ ਪੁਲਿਸ ਵਾਲਿਆਂ ਚ ਕਹਿ ਕੇ ਮੈਨੂੰ ਚੁਕਵਾ ਦਿਆ, ਨਾਲੇ ਕੁੱਟਿਆ ਅੰਦਰ, ਨਾਲੇ ਮਾਰ ਕੁੱਟ ਕਰੀ।
ਇਹ ਕਦੋਂ ਦੀ ਗੱਲ ਹੈ?
ਇਹ ਪਰਸੋਂ ਦੀ ਗੱਲ ਹੈ।
ਪਹਿਲਾਂ ਤਾਂ ਨਲਾਇਕੀ ਇੱਥੇ ਦੇ ਡੀਸੀ ਦੀ ਹੈ, ਫਿਰ ਐਸਐਸਪੀ ਦੀ ਹੈ, ਇੱਥੇ ਦੇ ਵਿਧਾਇਕ ਦੀ ਨਲਾਇਕੀ ਹੈ। ਵਿਧਾਇਕ ਇੱਕ ਦੋ ਦਿਨ ਡੈੱਡ ਬੋਡੀ ਉਹਦੇ ਦਫ਼ਤਰ ਦੇ ਮੂਹਰੇ ਪਈ ਹੋਇਆ, ਇੱਕ ਵਿਧਾਇਕ ਆਵੇ ਨਾ। ਜਿਹੜਾ ਵਿਧਾਇਕ ਖਾਸ ਕਰਕੇ ਐਸਸੀ ਰਮਦਾਸੀ ਹੈ, ਐਸਸੀ ਜਿਹੜਾ ਵਿਧਾਇਕ ਹੈ ਉਹ ਜਨਰਲ ਸੀਟ ਤੇ ਜਿੱਤਿਆ, ਐਸਸੀ ਲੋਕਾਂ ਦੇ ਬੱਚੇ ਮਰੇ ਪਏ ਹੈ, ਉਹ ਇੱਕ ਆ ਨਹੀਂ ਰਿਹਾ। ਦੇਖੋ ਕਿੰਨੀ ਨਲਾਇਕੀ ਐਮਐਲਏ ਦੀ ਹੈ।
ਸਰਕਾਰ ਦਾ ਕੰਮ ਵੇਖੋ, ਲੇਬਰ ਚੌਂਕਾਂ ਦੇ ਵਿੱਚ ਕੈਂਪ ਲਾਏ ਹੋਏ ਨੇ ਬਈਆਂ ਨੂੰ ਵਸਾਉਣ ਤੇ, ਹਿੰਦੀ ਛਪਾਏ ਨੇ ਵੀ ਇੱਥੇ ਆਪਣੇ ਨਾਂ ਰਜਿਸਟਰ ਕਰਾਓ ਤੇ ਤੁਹਾਨੂੰ ਪੈਨਸ਼ਨ ਵੀ ਲੱਗੇਗੀ, ਤੁਹਾਨੂੰ ਆਹ ਸਹੂਲਤਾਂ ਮਿਲਣਗੀਆਂ, ਤੁਹਾਡੇ ਮੈਡੀਕਲ।
ਮੋਹਾਲੀ ਦੇ ਕੁੰਬੜਾ ਦੇ ਵਿੱਚ ਦੋ ਪੰਜਾਬੀ ਮੁੰਡਿਆਂ ਤੇ ਹੋਏ ਹਮਲੇ ਤੋਂ ਬਾਅਦ ਹੁਣ ਦੂਸਰੇ ਅ, ਜਿਹੜਾ ਮੁੰਡਾ ਸੀ ਜੋ ਜ਼ਖਮੀ ਸੀਗਾ, ਹਸਪਤਾਲ ਦੇ ਵਿੱਚ ਦਾਖਲ ਸੀ, ਤਾਂ ਉਸਨੇ ਵੀ ਜਿਹੜਾ ਗਾ ਦਮ ਤੋੜ ਦਿੱਤਾ। ਤਾਂ ਕੁੰਬੜਾ ਦੇ ਵਿੱਚ ਅ, ਜਿਹੜਾ ਅਸੀਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ, ਤਾਂ ਅ, ਜ਼ਰੂਰ ਪਰਿਵਾਰ ਜਿਹੜਾ ਗਾ ਵਿਰਲਾਪ ਕਰਦਾ ਸਾਨੂੰ ਅ, ਇਹ ਨਜ਼ਰ ਆ ਰਿਹਾ। ਤਾਂ ਇਹ ਕੁੰਬੜਾ ਦੀਆਂ ਤਸਵੀਰਾਂ ਨੇ। ਕੁੰਬੜਾ ਤੇਰਾਂ ਅ, ਤਰੀਕ ਨੂੰ ਅ, ਪ੍ਰਵਾਸੀਆਂ ਦੇ ਵੱਲੋਂ, ਹਾਲਾਂਕਿ ਅਪਰਾ ਅਪਰਾਧੀ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਪਰ ਪਰ ਪ੍ਰਵਾਸੀਆਂ ਦੇ ਵੱਲੋਂ ਜਿਹੜਾ ਹੈਗਾ ਦੋ ਪੰਜਾਬੀ ਮੁੰਡਿਆਂ ਦੇ ਉੱਪਰ ਹਮਲਾ ਕਰ ਦਿੱਤਾ ਸੀਗਾ, ਜਿਸ ਦੌਰਾਨ ਇੱਕ ਦੀ ਦਮਨ ਦੀ ਜਿਹੜੀ ਹੈ ਉਹ ਮੌਕੇ ਤੇ ਮੌਤ ਹੋ ਗਈ ਸੀ, ਜਦਕਿ ਦੂਸਰਾ ਜਿਹੜਾ ਨੌਜਵਾਨ ਸੀ ਹਸਪਤਾਲ ਦੇ ਵਿੱਚ ਦਾਖਲ ਸੀਗਾ। ਤਾਂ ਨੌ ਦਿਨ ਜ਼ਿੰਦਗੀ ਦੀ ਲੜਾਈ ਲੜ ਰਿਹਾ ਸੀ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ, ਤਾਂ ਆਖਰਕਾਰ ਨੌ ਦਿਨਾਂ ਦੇ ਬਾਅਦ ਉਸਨੇ ਜਿਹੜਾ ਹੈ ਉਹ ਦਮ ਤੋੜ ਦਿੱਤਾ। ਤਾਂ ਤਸਵੀਰਾਂ ਤੋਂ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਅ, ਅੱਜ ਜਿਹੜਾ ਗਾ ਉਸ ਦਾ ਅੰਤਮ ਸੰਸਕਾਰ ਕੀਤਾ ਜਾਏਗਾ। ਰਾਤ ਪੀਜੀਆਈ ਦੇ ਵਿੱਚ ਜਿਹੜੀ ਹੈ ਉਸ ਦੀ ਮੌਤ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਨੇ ਅ, ਪਰਿਵਾਰ ਜ਼ਰੂਰ ਵਰਲਾਪ ਕਰਦਾ ਉਹ ਨਜ਼ਰ ਆ ਰਿਹਾ। ਤਾਂ ਇਹ ਮੌਕੇ ਦੀਆਂ ਤਸਵੀਰਾਂ ਕੁੰਬੜਾ ਦੇ ਵਿੱਚ ਅਸੀਂ ਜਿਹੜੇ ਮੌਜੂਦ ਹੈਗੇ ਆ। ਤਾਂ ਉਸ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਦੂਸਰਾ ਮੁੰਡਾ ਜਿਹੜਾ ਕਿ ਦਿਲਪ੍ਰੀਤ ਅ, ਦੱਸਿਆ ਜਾ ਰਿਹਾ, ਉਸ ਦੀ ਮੌਤ ਹੋ ਗਈ ਹੈ। ਤੇ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਅ, ਸਾਂਝੀਆਂ ਕਰ ਰਹੇ ਹਾਂ। ਤਾਂ ਪਰਿਵਾਰ ਹੈ, ਤਾਂ ਪਿੰਡ ਦੇ ਲੋਕ ਵੀ ਜਿਹੜੇ ਹੈਗੇ ਨੇ ਮੌਕੇ ਤੇ ਉਹ ਪੁੱਜੇ ਹੋਏ ਨੇ। ਤਾਂ ਅ, ਜਿਹੜੀ ਤਸਵੀਰ ਅਸੀਂ ਤੁਹਾਨੂੰ ਜਿਹੜੀ ਲਗਾਤਾਰ ਤੁਹਾਡੇ ਨਾਲ ਉਹ ਸਾਂਝੀ ਕਰ ਰਹੇ ਹਾਂ। ਅ, ਪਰਿਵਾਰ ਆ ਤਾਂ ਤੁਹਾਨੂੰ ਸਾਹਮਣੇ ਅ, ਉਸ ਦੀ ਮਾਂ, ਕਿਉਂਕਿ ਬਹੁਤ ਔਖਾ ਹੋ ਜਾਂਦਾ ਹੈ ਜਦੋਂ ਇੱਕ ਮਾਂ ਤੋਂ ਇੱਕ ਪੁੱਤ ਵਿਛੜਦਾ, ਔਲਾਦ ਵਿਛੜਦੀ ਹੈ, ਤਾਂ ਉਸ ਮਾਂ ਦਾ ਕੀ ਹਾਲ ਹੁੰਦਾ ਹੈਗਾ, ਅਸੀਂ ਜਿਹੜਾ ਤਸਵੀਰਾਂ 'ਚ ਤੁਹਾਨੂੰ ਅ, ਸਾਰੀਆਂ ਦਿਖਾ ਰਹੇ ਹਾਂ। ਤਾਂ ਜ਼ਿੰਦਗੀ ਤੇ ਮੌਤ ਦੀ ਲੜਾਈ ਜਿਹੜਾ ਲੜ ਰਿਹਾ ਸੀਗਾ ਦਿਲਪ੍ਰੀਤ, ਤਾਂ ਅਚਾਨਕ ਜਿਹੜੀ ਹੈ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਅਸੀਂ ਜਿਹੜੀਆਂ ਤੁਹਾਨੂੰ ਲਗਾਤਾਰ ਤੁਹਾਡੇ ਨਾਲ ਅਸੀਂ ਦਿਖਾ ਰਹੇ ਹਾਂ। ਤਾਂ ਅ, ਬੀਬੀਆਂ ਜਿਹੜੀਆਂ ਉੱਥੇ ਮੌਜੂਦ ਹੈਗੀਆਂ ਨੇ। ਤਾਂ ਨੌ ਦਿਨਾਂ ਦੀ ਜਿਹੜੀ ਹੈ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ, ਤਾਂ ਅਚਾਨਕ ਅੱਜ ਉਸ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਇਹ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਅ, ਦਿਲਪ੍ਰੀਤ ਦੀ ਮਾਤਾ ਹੈਗੀ ਹੈ, ਜਿਹੜੀ ਕਿ ਲਗਾਤਾਰ ਇੰਨੇ ਦਿਨਾਂ ਤੋਂ ਹਸਪਤਾਲ ਦੇ ਵਿੱਚ ਸੀ, ਆਪਣੇ ਪੁੱਤ ਦਾ ਜਿਹੜਾ ਉਹ ਹਾਲ ਚਾਲ ਜਾਣ ਰਹੀ ਸੀਗੀ, ਤਾਂ ਅੱਜ ਉਸ ਦੀ ਜਿਹੜੀ ਹੈ ਉਹ ਮੌਤ ਹੋ ਗਈ। ਹਾਲਾਂਕਿ ਪਰਿਵਾਰ ਦੇ ਨਾਲ ਗੱਲਬਾਤ ਕਰਨਾ ਬਹੁਤ ਔਖਾ ਹੋ ਜਾਂਦਾ ਅਜਿਹੇ ਮਾਹੌਲ ਦੇ ਵਿੱਚ। ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਦੇ ਲਈ ਪੁੱਛਿਆ, ਤਾਂ ਕਿਵੇਂ ਪਤਾ ਲੱਗਿਆ ਤੁਹਾਨੂੰ ਫਿਰ ਰਾਤ?
ਫਿਰ ਇਹ ਕਾਹਦਾ ਪਤਾ ਲੱਗਿਆ? ਮੇਰੇ ਹੱਥਾਂ 'ਚ ਤਾਂ ਜਾਨ ਕੱਢੀ ਹੈ, ਕਾਹਦਾ ਪਤਾ ਲੱਗਣਾ ਮੈਨੂੰ?
ਲਗਾਤਾਰ ਤੁਸੀਂ ਜਾ ਰਹੇ ਸੀ, ਪਹਿਲਾਂ ਵੀ ਤੁਹਾਡੇ ਨਾਲ ਜਦੋਂ ਗੱਲ ਕੀਤੀ ਸੀ।
ਮੈਂ ਕੋਲੇ ਬੈਠੀ ਤੀ ਬਾਈ, ਕੋਲੇ ਬੈਠੀ ਤੀ ਮੈਂ। ਹਾਂਜੀ।
ਤੇ ਆਇਆ ਤੁਹਾਡੇ ਕੋਲ ਕੋਈ ਉੱਥੇ ਕੋਈ ਲੀਡਰ ਜਾਂ ਤੁਹਾਡੇ ਨਾਲ ਗੱਲਬਾਤ ਕਰਨ ਜਾਂ ਕੋਈ ਵੀ, ਜਿ- ਜਿਵੇਂ ਪਹਿਲਾਂ ਐਡਾ ਵੱਡਾ ਪ੍ਰਦਰਸ਼ਨ ਹੋਇਆ ਸੀ, ਕੋਈ ਪਹੁੰਚਿਆ ਹਾਲ ਚਾਲ ਜਾਣਨ ਦੇ ਲਈ?
ਵੀਰੇ, ਪੁਲਿਸ ਤਾਂ ਉੱਥੇ ਹਰ ਵਕਤ ਰਹਿੰਦੀ ਸੀ, ਦੋ ਬੰਦੇ ਪਰਮਾਨੈਂਟ ਹੀ ਰਹਿੰਦੇ ਤੀ ਪੂਰੇ। ਡਾਕਟਰ ਡਾਕ- ਇਲਾਜ ਤਾਂ ਡਾਕਟਰ ਕਰ ਰਹੇ ਤੇ ਨਾ, ਕਿਸੇ ਪ੍ਰਸ਼ਾਸਨ ਨੇ ਥੋੜੀ ਕਰਨਾ ਤਾਂ ਵੀ ਹਾਂ ਮੈਂ ਦਵਾਈ ਬੂਟੀ ਦੇਣੀ, ਉਹ ਤਾਂ ਡਾਕਟਰਾਂ ਨੇ ਕਰਨਾ। ਤਾਂ ਪ- ਪ੍ਰਸ਼ਾਸਨ ਨੇ ਪੁਲਿਸ ਹਮੇਸ਼ਾ ਉਹਦੀ ਤਾਇਨਾਤ ਕਰੀ ਪਈ ਤੀ ਚੌਵੀ ਘੰਟੇ, ਜੋ ਬਾਰਾਂ ਘੰਟੇ ਸ਼ਿਫਟਾਂ 'ਚ ਉਹਨਾਂ ਨੇ ਡਿਊਟੀ ਲਾ ਰਹੇ ਸੀਗੇ ਜੀ। ਉਹਨਾਂ ਨੇ ਆਪਣੇ ਕੰਨੀ ਤੇ ਡਿਊਟੀ ਪੂਰੀ ਰੱਖੀ ਹੈ, ਮੇਰੇ ਬੱਚੇ ਤੇ ਪੂਰੀ ਪ੍ਰੋਟੈਕਸ਼ਨ ਕਰੀ ਹੈ। ਉਹ ਰੱਬ ਨੇ ਖੋਹ ਲਿਆ, ਹੁਣ ਕਿਸੇ ਦੀ ਕੀ ਕਰਾਂ ਮੈਂ ਜੀ? ਪਰ ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਬੱਚਿਆਂ ਨੂੰ ਇਨ- ਜਿਹੜਾ ਨੇ ਕੀਤਾ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਬਸ ਮੌਤ ਚਾਹੀਦੀ ਹੈ ਮੈਨੂੰ। ਮੈਨੂੰ ਉਮਰ ਸਹਿ ਉਮਰ ਦੀ ਸਜ਼ਾ ਨਹੀਂ ਚਾਹੀਦੀ, ਮੈਨੂੰ ਫਾਂਸੀ ਮੈਨੂੰ ਫਾਂਸੀ ਚਾਹੀਦੀ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੇ ਮੇਰੇ ਬੱਚਿਆਂ ਬ- ਬੱਚੇ ਗੱਲ ਕਰਿਆ, ਮੌਤ ਦੇਣੀ ਚਾਹੀਦੀ ਹੈ ਬਸ। ਸਾਡੇ ਉਸ ਗੱਲ ਤਾਂ ਇਨਸਾਫ ਹੋਣਾ, ਨਹੀਂ ਸਾਡੇ ਨਾਲ ਕੋਈ ਇਨਸਾਫ ਨਹੀਂ ਹੋਣਾ ਜੀ।
ਆਇਆ ਕੋਈ ਮਦਦ ਦੇ ਲਈ ਕੋਈ?
ਕੋਈ ਨਹੀਂ ਆਇਆ ਜੀ ਸਾਡੇ ਨਾਲ ਮਦਦ ਕਰਨ। ਸਾਡੇ ਕੋਲ ਮਦਦ ਨੂੰ ਕੋਈ ਨਹੀਂ ਆਇਆ। ਉਹ ਅਗਲੇ ਧਰਨਾ ਲਾਇਆ ਵਾ ਸੀਗਾ, ਉਹਨਾਂ ਨੇ ਆਪਣਾ ਲਾਇਆ ਸੀਗਾ। ਸਾਡੇ ਬੱਚੇ ਬਾਰੇ ਕਿਸੇ ਨੇ ਕੁਝ ਨਹੀਂ ਸੋਚਿਆ। ਸਾਡਾ ਬੱਚਾ ਤਾਂ ਜ਼ਿੰਦਗੀ ਮੌਤ ਨੂੰ ਲੜ ਰਿਹਾ ਸੀਗਾ ਜੀ।
ਅਸੀਂ ਤਾਂ ਦਸ ਦਿਨ ਹੋ ਗਏ ਉਹਨਾਂ ਦੇ ਉਹਦੇ ਪਿੱਛੇ ਹੀ ਫਿਰ ਰਹੇ ਸੀਗੇ।
ਸਾਰਾ ਪੂਰਾ ਪਰਿਵਾਰ ਜਾਂਦੇ ਆ ਅਸੀਂ, ਉੱਧਰ ਵੀ ਜਾਂਦੇ ਆ, ਬੱਚਾ ਵੀ ਦੇਖਦੇ ਆ ਅਸੀਂ ਅਸੀਂ ਤਾਂ ਸਾਰਾ ਘੁੰਮ ਰਹੇ ਸੀਗੇ।
ਦਸ ਦਿਨ ਹੋ ਗਏ ਸਾਨੂੰ ਤਾਂ।
ਹੁਣ ਕੋਈ ਆਇਆ ਵੀ ਹਾਂ ਵੀ ਹੁਣ ਵੀ ਆਪਾਂ ਪ੍ਰਦਰਸ਼ਨ ਕਰਾਂਗੇ ਕਿ ਹੁਣ ਜਿਹੜੀ
ਨਹੀਂ ਜੀ, ਕੋਈ ਨਹੀਂ ਆਇਆ।
ਤੁਸੀਂ ਚਾਹੁੰਦੇ ਹੋ ਕਿ ਜਿਵੇਂ ਪਹਿਲਾਂ ਵੱਡਾ ਪ੍ਰਦਰਸ਼ਨ ਹੋਇਆ ਸੀ, ਲੋਕ ਜਾਣਦੇ ਸੀ ਵੀ ਉਹਦਾ?
ਵੀਰੇ ਮਨ ਪ੍ਰਦਰਸ਼ਨ ਕਰਕੇ ਕਿਆ ਮਿਲਣਾ? ਮੇਰਾ ਬੱਚਾ ਜਿਉਂਦਾ ਹੋ ਜੂ? ਨਹੀਂ, ਮੇਰਾ ਬੱਚਾ ਜਿਉਂਦਾ ਹੋ ਜੂ। ਜੇ ਉਦਣ ਧਰਨਾ ਐਡਾ ਹੀ ਤਾਂ ਉਦਣ ਧਰਨਾ ਨਾ ਕੱਢ ਚੱਕਦੇ। ਮੇਰਾ ਬੱਚੇ ਵਾਸਤੇ ਤਾਂ ਕੋਈ ਇਨਸਾਫ ਨਹੀਂ ਨਾ ਕਰਿਆ ਤਾਂ ਉਦਣ ਤੇ ਉਦਣ ਉਹਦੇ ਨਾਲ ਚੱਕ ਕੇ ਸੰਸਕਾਰ ਕਰਤਾ ਤੇ ਮੁੜ ਕੇ ਧਰਨਾ ਚੱਕਤਾ। ਹੁਣ ਮੈਂ ਪ੍ਰਦਰਸ਼ਨ ਕਰਕੇ ਉਹਦੀ ਮਿੱਟੀ ਪਲੀਤ ਕਰਨੀ ਹੈ? ਦਸ ਦਿਨ ਮੇਰਾ ਪਹਿਲਾਂ ਤਾਂ ਹਸਪਤਾਲ ਚੋਂ ਵਿਚਾਰਾ ਭੁੱਖਾ ਤੇ ਆਇਆ ਪਿਆ ਏ, ਤੇ ਹੁਣ ਮੈਂ ਇੱਥੇ ਕੀ ਕਰਨਾ ਉਹਨੂੰ ਪਾ ਕੇ? ਕੀ ਕਰਨਾ ਮੈਂ ਉਹਦਾ? ਮੈਂ ਆਪਣੇ ਬੱਚੇ ਨੂੰ, ਮੈਨੂੰ ਤਾਂ ਇਨਸਾਫ ਚਾਹੀਦਾ, ਫਾਂਸੀ ਚਾਹੀਦੀ ਉਹਨਾਂ ਬੱਚਿਆਂ ਨੂੰ।
ਉਹਨਾਂ ਨੂੰ ਸਾਨੂੰ ਇਨਸਾਫ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ।
ਤਾਂ ਪਿੰਡ ਕੁੰਬੜਾ ਦੇ ਵਿੱਚ ਮੌਜੂਦ ਹੈਗੇ ਆ। ਤਾਂ ਦੂਸਰਾ ਜਿਹੜਾ ਮੁੰਡਾ ਸੀਗਾ, ਜਿਹੜਾ ਕਿ ਵੈਂਟੀਲੇਟਰ ਸੀਗਾ, ਜਿਨ੍ਹਾਂ ਤੇ ਪ੍ਰਵਾਸੀਆਂ ਵੱਲੋਂ ਹਮਲਾ ਕੀਤਾ ਗਿਆ ਸੀ ਤਾਂ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਵਾਸੀ ਜਿਹੜੇ ਪੁੰਜੇ ਹੋਏ ਨੇ, ਤਾਂ ਅ, ਇਲਜ਼ਾਮ ਬੜੇ ਜਿਹੜੇ ਨੇ ਲੱਗ ਰਹੇ ਨੇ ਕਿ ਹੁਣ ਪੰਜਾਬੀਆਂ ਦੀਆਂ ਰੇਹੜੀਆਂ ਚੁਕਾ ਕੇ ਪ੍ਰਵਾਸੀਆਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਆਪਣੀਆਂ ਰੇਹੜੀਆਂ ਲਾਓ। ਸਾਡੇ ਨਾਲ ਜਿਹੜੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਅਸੀਂ ਕਰ ਲੈਂਦੇ ਆ। ਤੁਸੀਂ ਆਪਣੀ ਰੇਹੜੀ ਲਾਉਣ ਲੱਗੇ ਸੀਗੇ?
ਹਾਂਜੀ, ਰੇੜੀ ਲਾਉਣ ਲੱਗੇ ਤੇ ਤੇ ਉਧਰ ਤੇ ਬਿੰਦਰਾ ਐਮਸੀ ਆਇਆ, ਕਹਿੰਦਾ ਤੁਹਾਡੀ ਰੇੜੀ ਨਹੀਂ ਲੱਗੂਗੀ, ਸ- ਮੇਰੇ ਕਿਰਾਏਦਾਰਾਂ ਦੀ ਰੇੜੀ ਲੱਗੂਗੀ। ਸਾਨੂੰ ਕਹਿੰਦਾ ਇੱਕ ਦਿਨ ਲਾ ਲਓ ਤੁਸੀਂ, ਕੱਲ੍ਹ ਨੂੰ ਦੁਕਾਨ ਨਹੀਂ ਤੁਸੀਂ ਆਪਣੀ ਚਾਹ ਦੀ ਲਾਣੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਦੁਕਾਨ ਲਾਉਂਦਿਆਂ ਨੂੰ?
ਅਸੀਂ ਤਾਂ ਹੁਣੀ ਕੇ ਲਾਉਣ ਲੱਗੇ ਤੇ ਜੀ, ਪਹਿਲਾਂ ਹੋਰ ਕੋਈ ਬਹਿੰਦਾ ਸੀ ਉੱਥੇ।
ਅੱਛਾ, ਉਹ ਕੋਈ ਸਰਕਾਰੀ ਜ਼ਮੀਨ ਤੇ ਲੱਗ ਰਹੀ ਸੀ ਕਿ ਵੈਸੇ ਹੀ ਲੱਗ ਰਹੀ ਸੀਗੀ?
ਨਹੀਂ, ਉਹ ਸਰਕਾਰੀ ਹੈ ਜੀ।
ਅੱਛਾ, ਜਿਹੜਾ ਐਮਸੀ ਆ ਉਹ ਪੰਜਾਬੀ ਹੋਈ ਹੈ?
ਹਾਂਜੀ, ਪੰਜਾਬੀ ਹੈ।
ਅੱਛਾ, ਜਿਹੜੇ ਜਿਨ੍ਹਾਂ ਨੂੰ ਕਹਿ ਰਹੇ ਸੀਗੇ ਵੀ ਤੁਸੀਂ ਰੇੜੀ ਲਾਓ, ਉਹਨਾਂ ਦੇ ਕਿਰਾਏ ਤੇ ਰਹਿੰਦੇ ਨੇ?
ਹਾਂਜੀ, ਉਹ ਕਿਰਾਏਦਾਰ।
ਇੰਨਾ ਵੱਡਾ ਪ੍ਰਦਰਸ਼ਨ ਹੋਇਆ, ਇੰਨਾ ਕੁਝ ਹੋਇਆ ਤੇ ਉਹ ਐਮਸੀ ਬਿਲਕੁਲ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ?
ਉਹਨਾਂ ਦੇ ਨਹੀਂ ਜੀ।
ਵੋਟਾਂ ਬਣਾਈ।
ਉਹ ਤਾਂ ਜੀ ਵੋਟਾਂ ਨੂੰ ਪ- ਫਿਰਦਾ ਏ, ਉਹਨਾਂ ਦੀ ਵੋਟਾਂ ਹੈਗੀਆਂ ਤਾਂ ਵੋਟਾਂ ਪਵਾਊਗਾ ਤਾਂ ਫਿਰ ਪੰਜਾਬੀਆਂ ਨੂੰ ਉਹ ਕਰੂਗਾ। ਫਿਰ ਪੰਜਾਬੀ ਕੌਣ ਖੜੂਗੇ ਜੀ ਐਮਸੀ ਕੀ ਗੱਲ? ਉਹੀ ਆ, ਉਹ ਬਿਹਾਰੀਆਂ ਦਾ ਸਾਥ ਦੇ ਰਿਹਾ ਹੈ।
ਸਾਡੀ ਸਾਈਡ ਦੀ ਤਾਂ ਮੈਡਮ ਉਹਨਾਂ ਨੇ ਕੋਈ ਗੱਲ ਕਰੀ ਹੋ ਨਹੀਂ, ਉਹਨਾਂ ਨੇ ਪ੍ਰਵਾਸੀਆਂ ਦੀ ਸਾਈਡ ਦੀ ਗੱਲ ਕਰੀ। ਸਾਨੂੰ ਤਾਂ ਕਹਿ ਰਹੇ ਵੀ ਤੁਸੀਂ ਇੱਥੇ ਦੁਕਾਨੇ ਨਾ ਲਾਓ ਜੀ।
ਹਾਂਜੀ, ਇਹ ਮੁੰਡਾ ਜਿਹਦੇ ਥਾਣੇ 'ਚ ਕਰਾਤਾ ਅੰਦਰ, ਤੇ ਇਹਨਾਂ ਮੁੰਡੇ ਨਾਲ ਮਾੜੀ ਜੀ ਗੱਲ ਹੋਈ ਹੈ ਤਾਂ ਮੁੰਡਾ ਜਿਹਦੇ ਥਾਣੇ 'ਚ ਚੁਕਾਤਾ ਉਹਨਾਂ ਨੇ।
ਕੱਲ ਕੀ ਹੋਈ ਸੀ ਤੁਸੀਂ?
ਮੈਂ ਰੇੜੀ ਚੁਕਾਉਣ ਲੱਗਿਆ ਸੀਗਾ ਜੀ ਬਈਆਂ ਦੀ, ਉਹਨਾਂ ਨੇ ਪੁਲਿਸ ਵਾਲਿਆਂ ਚ ਕਹਿ ਕੇ ਮੈਨੂੰ ਚੁਕਵਾ ਦਿਆ, ਨਾਲੇ ਕੁੱਟਿਆ ਅੰਦਰ, ਨਾਲੇ ਮਾਰ ਕੁੱਟ ਕਰੀ।
ਇਹ ਕਦੋਂ ਦੀ ਗੱਲ ਹੈ?
ਇਹ ਪਰਸੋਂ ਦੀ ਗੱਲ ਹੈ।
ਪਰਸੋਂ ਦੀ ਗੱਲ ਹੈ, ਜਦੋਂ ਪ੍ਰਦ- ਅ, ਚੱਕਿਆ ਗਿਆ ਸੀ ਧਰਨਾ ਉਸ ਤੋਂ ਬਾਅਦ ਦੀ ਗੱਲ ਹੈ?
ਹਾਂਜੀ, ਉਹ ਤੋਂ ਬਾਅਦ ਦੀ ਗੱਲ ਹੈ। ਐਸਐਚਓ ਆਪ ਆਏ ਸੀਗਾ ਚੱਕਣ।
ਅੱਛਾ, ਕਾਹਦੀ ਰੇੜੀ ਤੁਸੀਂ ਚੁਕਾ ਰਹੇ ਸੀ?
ਜੂਸ ਦੀ ਸੀ।
ਅੱਛਾ।
ਹਾਂਜੀ।
ਉਸ ਤੋਂ ਬਾਅਦ ਤੁਹਾਡੀ ਕੁੱਟਮਾਰ ਹੋਈ, ਕਿੱਥੇ ਲੈ ਕੇ ਗਏ ਸੀ ਤੁਹਾਨੂੰ?
ਥਾਣੇ, ਅੱਠ ਵਜੇ ਥਾਣੇ 'ਚ।
ਅੱਠ ਵਜੇ ਦੇ ਥਾਣੇ 'ਚ, ਉੱਥੇ ਤੁਹਾਡੀ ਕੁੱਟਮਾਰ ਹੋਈ ਹੈ?
ਹਾਂਜੀ ਹਾਂਜੀ।
ਇਹ ਜਿਹੜੀ ਪੁਲਿਸ ਦੀ ਗੁੰਡਾਗਰਦੀ ਹੈ, ਪ੍ਰਸ਼ਾਸਨ ਦੀ ਗੁੰਡਾਗਰਦੀ ਹੈ, ਇਹ ਲੋਕਾਂ ਨੂੰ, ਗਰੀਬ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੀ, ਇਹ ਬਹੁਤਾ ਦੇਰ ਨਹੀਂ ਚੱਲਦੀ। ਹੁਣ ਕੱਲ੍ਹ ਦੀ ਪੁਲਿਸ ਜਿਹੜੀ ਹੈ ਮਿੰਨਤਾਂ ਤਰਲੇ ਕਰਦੀ ਫਿਰਦੀ ਹੈ। ਜੇਕਰ ਪੁਲਿਸ ਚਾਹੇ ਤਾਂ ਕੁਝ ਪਬਲਿਕ ਹੀ ਨਹੀਂ ਕਰ ਸਕਦੀ ਹੈ। ਪਰ ਅਸੀਂ ਲੋਕਾਂ ਨੂੰ ਭੜਕਾਣਾ ਨਹੀਂ, ਅਸੀਂ ਲੋਕਾਂ ਨੂੰ ਸ਼ਾਂਤਮਈ ਮਾਹੌਲ ਬਣਾਉਣ ਰੱਖਣ ਦਾ ਅਸੀਂ ਪ੍ਰਸ਼ਾਸਨ ਦਾ ਸਾਥ ਦੇ ਰਹੇ ਹਾਂ, ਪਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਇਹ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣਾ।
ਰਾਤ ਤੋਂ ਹੀ ਪੁਲਿਸ ਵੱਡੀ ਤਾਇਨਾਤ ਕਰਤੀ ਸੀ, ਢਾਈ ਸੌ ਪੁਲਿਸ ਮੁਲਾਜ਼ਮ ਲਾਏ ਪਏ ਨੇ, ਤਾਂ ਉਹਨਾਂ ਨੂੰ ਲੱਗਦਾ ਸੀ ਕਿ ਗਰਮ ਮਾਹੌਲ ਜਿਹੜਾ ਗਰਮ ਹੋ ਸਕਦਾ।
ਮੈਂ ਕਿਹਾ ਜੀ ਸੌ ਪਰਸੈਂਟ ਮੈਨੂੰ ਹਜ਼ਾਰਾਂ ਫੋਨ ਪੁਲਿਸ ਪ੍ਰਸ਼ਾਸਨ ਦੇ ਆਏ ਵੀ ਤੁਸੀਂ ਪ੍ਰਧਾਨ ਜੀ ਦੇਖਿਓ ਕਿ ਇਦਾਂ ਨਾ ਕਰਿਓ ਵੀ ਕੱਲ ਪਹਿਲਾਂ ਮੰਗੋ ਜਿਹੜਾ ਖਮਿਆਜਾ ਭੁਗਤਣਾ ਪਵੇ। ਅਸੀਂ ਇਹ ਬੱਚਿਆਂ ਦੀ ਲਾਸ਼ਾਂ ਤੇ ਆਪਣੀ ਕਿਸੇ ਨੇ ਬੰਦੇ ਦੀ ਉਹ ਨਹੀਂ ਕਰਨੀ। ਅਸੀਂ ਬੱਚੇ ਮਰੇ ਆ, ਸਾਡੇ ਬੱਚਿਆਂ ਦੀ ਡੈਥ ਹੋਈ ਹੈ, ਉਹ ਬਹੁਤ ਜ਼ਿਆਦਾ ਦੁੱਖ ਹੈਗਾ। ਅਸੀਂ ਤਾਂ ਇੰਨੀ ਵੀ ਗੱਲ ਕਰਨਾ ਨਹੀਂ ਚਾਹੁੰਦੇ ਸੀ, ਪਰ ਜਦ ਤੁਸੀਂ ਆਏ, ਪ੍ਰਸ਼ਾਸਨ ਆਇਆ, ਤਾਂ ਗੱਲ ਕਰਨਾ ਸਾਡਾ ਫਰਜ਼ ਬਣਦਾ ਹੈ। ਉਹ ਬੱਚਿਆਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਜਿਹੜਾ ਕੰਪਨਸੇਸ਼ਨ ਮਿਲੇ, ਸਰਕਾਰ ਮਦਦ ਕਰੇ, ਹੈਲਪ ਕਰੇ ਤੇ ਉਹਨਾਂ ਦੇ ਖਿਲਾਫ ਚਾਹੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਮੁੜ ਕੇ ਅਜਿਹਾ ਕ੍ਰਾਈਮ ਨਾ ਹੋਵੇ ਜਾਂ ਕਤਲ ਨਾ ਹੋਵੇ, ਤਾਂ ਜਿਹੜਾ ਵੀ ਪ੍ਰਵਾਸੀ ਕੋਈ ਵੀ ਕਿਸੇ ਤਰ੍ਹਾਂ ਕ੍ਰਾਈਮ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਹੋਵੇ।
ਜਿਵੇਂ ਇਹਨਾਂ ਨੇ
ਤੇ ਇਸੇ ਤਰ੍ਹਾਂ ਮੇਰੇ ਕੋਲ ਇੱਕ ਪਰਸੋਂ ਪਰਿਵਾਰ ਨਾਭਾ ਤਹਿਸੀਲ ਤੋਂ ਆਇਆ, ਜ਼ਿਲ੍ਹਾ ਪਟਿਆਲਾ ਤੋਂ ਆਇਆ, ਇੱਕ ਅੰਮ੍ਰਿਤਧਾਰੀ ਸਿੱਖ ਪਰਿਵਾਰ, ਦੋਨੇ ਮੀਆਂ ਬੀਬੀ ਜਿਨ੍ਹਾਂ ਨੇ ਅੰਮ੍ਰਿਤ ਛਕੇ ਵੇ, ਉਹ ਇੱਕ ਭਈਏ ਦੇ ਘਰ ਤੋਂ ਬੇਘਰ ਕਰੇ ਵੇ, ਤਿੰਨ ਮਹੀਨੇ ਹੋ ਗਏ। ਉਹ ਜਿਹੜਾ ਪਰਿਵਾਰ ਹੈ ਲੁਧਿਆਣਾ ਲੁਕ ਛਿਪ ਕੇ ਰਹਿ ਰਿਹਾ, ਬਈਆਂ ਬਈਆਂ ਦੀ ਸੁਣ ਰਿਹਾ, ਬਈਆਂ ਦੀ ਇਸ ਕਰਕੇ ਸੁਣ ਰਿਹਾ, ਉਹਨੇ ਕਰਿੰਦਾ ਆਪਣਾ ਠੇਕਾ ਹੱਤਾ ਖੋਲਿਆ ਹੋਇਆ ਪਿੰਡ 'ਚ, ਜਿਹੜੇ ਚਾਰ ਲੋਕ ਨੇ ਸ਼ਰਾਬ ਪੀਂਦੇ ਨੇ, ਪੁਲਿਸ ਸ਼ਰਾਬ ਪੀਂਦੀ ਹੈ, ਉਹ ਪੰਜਾਬੀ ਦੀ ਅੱਜ ਕੋਈ ਹੈਲਪ ਨਹੀਂ ਕਰਦਾ, ਉਹਦੇ ਗਿੱਟਿਆਂ ਦੇ ਖੂਨ ਚ ਆਉਂਦਾ, ਪੈਰਾਂ ਦੇ ਖੂਨ ਚ ਆਉਂਦਾ ਤੇ ਉਹਦੀ ਬੁਰੀ ਹਾਲਤ ਕਰੀ ਪਈ ਕੁੱਟ-ਕੁੱਟ ਕੇ। ਉਹ ਪਰਸੋਂ ਨੂੰ ਭੋਗ ਦੇ ਇੱਥੇ ਆਵੇਗਾ, ਸਾਰੀ ਪ੍ਰੈਸ ਦੇ ਸਾਹਮਣੇ ਆਪਣੀ ਹਕੀਕਤ ਦੱਸੇਗਾ ਵੀ ਹੋ Punjab 'ਚ ਕੀ ਰਿਹਾ ਹੈਗਾ।
ਅੱਛਾ ਪ੍ਰਧਾਨ ਜੀ ਵੀ ਗੱਲ ਕਰ ਰਹੇ ਨੇ ਕਿ ਐਮਸੀ ਨੇ ਜਿਹੜਾ ਕਿ ਧੱਕਾ ਕੀਤਾ, ਕਹਿੰਦੇ ਸਾਡੇ ਕਿਰਾਏਦਾਰਾਂ ਦੀ ਰੇਹੜੀ ਹੈ ਨਾ, ਰੇਹੜੀ ਲਗਵਾ ਦਿੱਤੀ ਹਨਾ। ਹਾਲਾਂਕਿ ਇਹ ਵੀ ਕਹਿ ਰਹੇ ਨੇ ਕਿ ਉਹ ਐਮਸੀ ਪੰਜਾਬੀ ਹੈ ਨਾ, ਐਡਾ ਵੱਡਾ ਪ੍ਰਦਰਸ਼ਨ ਹੋਇਆ, ਇੰਨੀ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ, ਫਿਰ ਵੀ ਕਿਉਂ ਨਹੀਂ ਉਹਨਾਂ ਦੇ ਕੰਨ ਤੇ ਜੂੰ ਸਰਕ?
ਅਸੀਂ ਇਹ ਲੋਕਾਂ ਨੂੰ ਪਹਿਲਾਂ ਤਾਂ ਅਪੀਲ ਕਰਦੇ ਹਾਂ, ਉਹ ਸਾਰਿਆਂ ਨੂੰ ਇੱਕ ਟੋਕ ਕੇ ਕਹਿੰਦਾ ਮੈਂ ਦੋ ਦੋ ਚਾਰ ਚਾਰ ਹਜ਼ਾਰ ਚ ਵੋਟਾਂ ਲਈਆਂ। ਇੱਕ ਤਾਂ ਇਹ ਲੋਕਾਂ ਨੂੰ, ਗਰੀਬਾਂ ਨੂੰ ਕਹਿੰਦੇ ਵੀ ਵੋਟਾਂ ਦੇਖ ਕੇ ਪਾਲੇ ਕਰੋ, ਚੰਗਾ ਮਾੜਾ ਬੰਦਾ ਪਰਖ ਲੇ ਕਰੋ। ਵੋਟਾਂ ਨੂੰ ਜਦ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਇਆ ਲੈਣਾ ਬਹੁਤ ਔਖਾ ਗਾ, ਉਹ ਬੰਦਾ ਅੱਜ ਇਸ ਤਰ੍ਹਾਂ ਕਰ ਰਿਹਾ। ਤੇ ਕੱਲ ਨੂੰ ਇਹ ਵੀ ਨਾ ਹੋਏ ਗੱਲ ਉਹਦੇ ਖਿਲਾਫ ਇਹ ਸਾਰੇ ਇਕੱਠੇ ਹੋ ਜਾਣ, ਤਾਂ ਜੇਕਰ ਪਬਲਿਕ ਇਕੱਠੀ ਹੋ ਜੇ ਤਾਂ ਉਹਨੂੰ ਐਮਸੀ ਕੋਈ ਬਹੁਤੀ ਬੜੀ ਕੋਈ ਚੀਜ਼ ਨਹੀਂ ਹੁੰਦਾ, ਐਮਸੀ ਇੱਕ ਬਹੁਤੀ ਬੜੀ ਪੋਸਟ ਨਹੀਂ ਹੁੰਦਾ। ਇਹ ਲੋਕ ਜਿਹੜੇ ਹੈਗੇ ਉਹਦੇ ਖਿਲਾਫ ਗੱਡ ਕੇ ਠੋਕ ਠੋਕ ਦੇਣਗੇ ਤੇ ਉਹ ਐਮਸੀ ਮੁੜ ਕੇ ਲੱਭਣਾ ਨਹੀਂ ਤੁਹਾਨੂੰ ਪਿੰਡ 'ਚ। ਅਸੀਂ ਪਹਿਲਾਂ ਭਜਾਇਆ, ਹੁਣ ਵੀ ਭਜਾਵਾਂਗੇ ਜੇ ਇਹ ਲੋਕ ਖੜੇ ਰਹੇ। ਜੇ ਇਹਨਾਂ ਨੇ ਨਹੀਂ ਇਨਸਾਫ ਲੈਣਾ, ਸਾਡੀ ਕੋਈ ਉਹਦੇ ਨਾਲ ਨਿੱਜੀ ਰੰਜਿਸ਼ ਨਹੀਂ ਹੈ, ਨਿੱਜੀ ਲੜਾਈ ਨਹੀਂ ਹੈ, ਲੜਾਈ ਇਹਨਾਂ ਪਬਲਿਕ ਦੀ ਹੈ। ਜੇ ਪਬਲਿਕ ਦੀ ਕੋਈ ਡਿਮਾਂਡ ਹੈ, ਅਸੀਂ ਪ੍ਰਸ਼ਾਸਨ ਨੂੰ ਕਹਿਣਾ ਜਾਂ ਤਾਂ ਉਹਨੂੰ ਸਿੱਧਾ ਕਰ ਦਿਓ, ਜੇ ਨਹੀਂ ਸਿੱਧਾ ਕਰਦੇ ਪਬਲਿਕ ਨੇ ਆਪੇ ਸਿੱਧਾ ਕਰ ਲੈਣਾ।
ਪ੍ਰਧਾਨ ਜੀ, ਮਦਰ ਨਾਲ ਗੱਲ ਕਰਕੇ ਹਟਿਆ ਆਪਾਂ, ਦਿਲਪ੍ਰੀਤ ਜੀ ਦੀ ਅੱਜ ਰਾਤ ਡੈਥ ਹੋ ਗਈ ਹੈ। ਉਹ ਕਹਿੰਦੇ ਕਹਿੰਦੇ ਆ ਉਹ ਗੁੱਸਾ ਕੱਢ ਰਹੇ ਨੇ, ਜਿਹੜਾ ਧਰਨਾ ਸੀ ਕਹਿੰਦੇ ਨਹੀਂ ਚੱਕਣਾ ਚਾਹੀਦਾ ਸੀ, ਕਹਿੰਦੇ ਜੇ ਉਹ ਚੱਕਤਾ ਨਾ ਤਾਂ ਕਰਕੇ ਇਸ ਤੋਂ ਬਾਅਦ ਹੋਇਆ, ਕਹਿੰਦੇ ਮੈਨੂੰ ਇਨਸਾਫ ਨਹੀਂ ਮਿਲਣਾ ਹੈ।
ਅਸੀਂ ਗੱਲ ਇਹ ਕਰੀ ਹੈ, ਦੇਖੋ ਜੋ ਪ੍ਰਸ਼ਾਸਨ ਹੁੰਦਾ, ਪ੍ਰਸ਼ਾਸਨ ਮੌਕੇ ਤੇ ਆਇਆ। ਪਹਿਲਾਂ ਤਾਂ ਨਲਾਇਕੀ ਇੱਥੇ ਦੇ ਡੀਸੀ ਦੀ ਹੈ, ਫਿਰ ਐਸਐਸਪੀ ਦੀ ਹੈ, ਇੱਥੇ ਦੇ ਵਿਧਾਇਕ ਦੀ ਨਲਾਇਕੀ ਹੈ। ਵਿਧਾਇਕ ਇੱਕ ਦੋ ਦਿਨ ਡੈੱਡ ਬੋਡੀ ਉਹਦੇ ਦਫ਼ਤਰ ਦੇ ਮੂਹਰੇ ਪਈ ਹੋਇਆ, ਇੱਕ ਵਿਧਾਇਕ ਆਵੇ ਨਾ। ਜਿਹੜਾ ਵਿਧਾਇਕ ਖਾਸ ਕਰਕੇ ਐਸਸੀ ਰਮਦਾਸੀ ਹੈ, ਐਸਸੀ ਜਿਹੜਾ ਵਿਧਾਇਕ ਹੈ ਉਹ ਜਨਰਲ ਸੀਟ ਤੇ ਜਿੱਤਿਆ, ਐਸਸੀ ਲੋਕਾਂ ਦੇ ਬੱਚੇ ਮਰੇ ਪਏ ਹੈ, ਉਹ ਇੱਕ ਆ ਨਹੀਂ ਰਿਹਾ। ਦੇਖੋ ਕਿੰਨੀ ਨਲਾਇਕੀ ਐਮਐਲਏ ਦੀ ਹੈ। ਐਮਐਲਏ ਕੀ ਇਨਸਾਫ ਦਵਾ ਦੂਗਾ ਜਦੋਂ ਉਹਦੇ ਟੌਟ ਕੋਈ ਚਮਚੇ ਆ ਕੇ ਇਹਨਾਂ ਨੂੰ ਗੁੰਮਰਾਹ ਕਰਦੇ ਆ ਪਰਿਵਾਰਾਂ ਨੂੰ, ਫਿਰ ਉਹਨਾਂ ਦੇ ਟੌਟ ਆ ਕੇ ਐਮਐਲਏ ਦੇ ਚਮਚੇ ਗੁੰਮਰਾਹ ਵੀ ਕਰਦੇ ਆ। ਪਰ ਅਸੀਂ ਜਿਹੜੀ ਹੈ ਇਨਸਾਫ ਦੀ ਮੰਗ ਪ੍ਰੈਸ ਰਾਹੀਂ, ਮੀਡੀਆ ਰਾਹੀਂ ਲੋਕਾਂ ਦੇ ਪਬਲਿਕ ਵਿੱਚ ਮੰਗਦੇ ਹਾਂ ਵੀ ਸਾਨੂੰ ਇਹ ਇਨਸਾਫ। ਜੇਕਰ ਨਾ ਇਹ ਧਰਨਾ ਲੱਗਦਾ ਸ਼ਾਇਦ ਉਹ ਬੰਦੇ ਮੁੰਡੇ ਨਾ ਟਰੇਸ ਹੁੰਦੇ। ਉਹ ਐਮਐਲਏ ਨੇ ਇਹੀ ਸਾਰਾ ਕੰਮ ਕਾਰ ਦਬਾ ਲੈਣਾ ਸੀ। ਇਹ ਪਬਲਿਕ ਦੀ ਜਿਹੜੀ ਹਿੰਮਤ ਹੈ, ਪਬਲਿਕ ਦੀ ਜਥੇਬੰਦੀਆਂ ਦੀ ਹਿੰਮਤ ਹੈ, ਨਿਹੰਗ ਜਥੇਬੰਦੀਆਂ ਆਈਆਂ, ਧਾਰਮਿਕ ਸਮਾਜਿਕ ਜਥੇਬੰਦੀਆਂ ਆਈਆਂ, ਜਿਨ੍ਹਾਂ ਦੇ ਲੋਕਾਂ ਦੀ ਜ਼ਮੀਰ ਜਾਗਦੀ ਹੈ, ਉਹ ਲੋਕ ਇਕੱਠੇ ਹੋਏ ਤਾਂ ਇਹ ਪਰਿਵਾਰਾਂ ਨੂੰ ਇਨਸਾਫ ਮਿਲਣਾ।
ਲੋਕ ਇਹ ਵੀ ਕਹਿ ਰਹੇ ਨੇ, ਕਹਿੰਦੇ ਅਮਿਤੋਜ ਜੀ ਦੀ ਅਸੀਂ ਗੱਲ ਕਰ ਲਈ, ਉਹ ਵੀ ਆਏ ਸੀ, ਉਹ ਕਹਿੰਦੇ ਕਹਿੰਦੇ ਆਪਾਂ ਇਹ ਨਹੀਂ ਕਹਿੰਦੇ ਅਸੀਂ ਕਿਸੇ ਦੇ ਖਿਲਾਫ ਨਹੀਂ, ਨਾ ਅਸੀਂ ਪ੍ਰਵਾਸੀ ਹਾਂ, ਕਹਿੰਦੇ ਕੰਮ ਕਰੋ ਆਪਣਾ ਜਾਓ, ਕਹਿੰਦੇ ਕਹਿੰਦੇ ਕਾਨੂੰਨ ਬਣਨਾ ਚਾਹੀਦਾ ਵੀ ਪੱਕੇ ਆਧਾਰ ਕਾਰਡ ਜਿਹੜਾ ਜੋ ਵੀ।
ਜਿਵੇਂ ਅਸੀਂ ਗੱਲ ਕਰ ਲਈਏ ਹਿਮਾਚਲ ਦੀ, ਹਿਮਾਚਲ 'ਚ ਜਾ ਕੇ ਆਪਾਂ ਪ੍ਰਾਪਰਟੀ ਨਹੀਂ ਕੋਈ ਵੀ ਬੰਦਾ ਖਰੀਦ ਸਕਦਾ, ਨਾ ਸਾਡੇ ਨਾਂ ਹੁੰਦੀ ਹੈ।
ਹਰਿਆਣੇ 'ਚ ਚਲੇ ਜਾਓ, Punjab ਦਾ ਪੜ੍ਹਿਆ ਹੋਇਆ ਹਰਿਆਣੇ 'ਚ ਆਪਾਂ ਨੂੰ ਨੌਕਰੀ ਨਹੀਂ ਮਿਲਦੀ। ਹੋਰ ਵੀ ਜਿਹੜੀਆਂ ਸਟੇਟਾਂ 'ਚ ਬੰਦਸ਼ ਹੈ, ਪੰਜ- ਇੱਕ ਇਕੱਲਾ ਹੀ ਇਕੱਲਾ Punjab ਹੈ ਜਿੱਥੇ ਪੱਚੀ ਬੰਦੇ ਦਫ਼ਤਰਾਂ 'ਚ ਪੰਜਾਬੀ ਹੁੰਦੇ ਨੇ, ਪਚੱਤਰ ਜਿਹੜੇ ਪ੍ਰਵਾਸੀ ਹੁੰਦੇ ਆ ਹਿਮਾਚਲ ਦੇ ਹੁੰਦੇ ਨੇ। ਅਸੀਂ ਇਹ ਸਰਕਾਰਾਂ ਦੇ ਕੰਮ ਕਰਨ ਵਾਲੇ, ਸਰਕਾਰਾਂ ਨੇ ਕਰਨੇ, ਅਸੀਂ ਤਾਂ ਸਿਰਫ ਮੰਗ ਡਿਮਾਂਡ ਰੱਖ ਸਕਦੇ ਹਾਂ ਵੀ ਜਿਹੜਾ ਆ ਅੰਨੇਵਾ। ਅੱਛਾ, ਇੱਕ ਨਵਾਂ ਹੀ ਆ ਲੈ ਕੇ ਆਏ, ਇਹਨਾਂ ਨੇ ਅੰਕੜਾ ਕੱਢਿਆ ਹੈਗਾ, ਇਹਨਾਂ ਨੇ ਅੰਕੜਾ ਕੱਢਿਆ। ਸਾਡੇ ਲੱਖੋਵਾਲ ਜੀ ਐਕਸ਼ਨ ਰਿਟਾਇਰਡ ਹੈ ਆਪਣੇ ਪੀਡਬਲਯੂਡੀ 'ਚ। ਇਹਨਾਂ ਨੇ ਕੀ ਕਰਿਆ, ਹੁਣ ਸਰਕਾਰ ਇੱਕ ਨਵੇਂ ਜ਼ਖਮਾਂ ਤੇ ਲੂਣ ਗੇਰ ਰਹੀ ਹੈ ਤਾਂ ਕਿ ਜਿਹੜੇ ਲੇਬਰ ਕਾਰਡ ਬਣਨੇ ਸ਼ੁਰੂ ਕਰਦੇ ਸਰਕਾਰ ਨੇ, ਭਈਆਂ ਦੇ ਲੇਬਰ ਕਾਰਡ ਪੱਕੇ, ਜਿਨ੍ਹਾਂ ਨੂੰ ਪੱਕੀ ਆਮਦਨ ਹੋਊਗੀ, ਉਹ ਕੈਂਪ ਲਾ ਕੇ ਜਿਹੜੇ ਇਹਨਾਂ ਦੇ ਫਾਰਮ ਭਰਨੇ ਸ਼ੁਰੂ ਕਰਦੇ ਆ। Punjab ਸਰਕਾਰ ਦੀ ਹਾਲਤ ਆ ਹੁਣ ਤੁਸੀਂ ਦੇਖ ਲਓ।
ਮੇਰੀ ਜਥੇਬੰਦੀ Human Welfare Association Punjab registered, ਮੈਂ ਉਹਦਾ ਪ੍ਰਧਾਨ ਆ, ਮੇਰਾ ਨਾਮ ਸੁਰਿੰਦਰ ਸਿੰਘ ਲੱਖੋ ਆ। ਤਾਜ਼ਾ ਤਾਜ਼ਾ ਘਟਨਾ ਹੋਈ, ਦੇਖੋ ਸਰਕਾਰ ਦਾ ਕੰਮ ਵੇਖੋ, ਲੇਬਰ ਚੌਂਕਾਂ ਦੇ ਵਿੱਚ ਕੈਂਪ ਲਾਏ ਹੋਏ ਨੇ ਬਈਆਂ ਨੂੰ ਵਸਾਉਣ ਤੇ, ਹਿੰਦੀ ਛਪਾਏ ਨੇ ਵੀ ਇੱਥੇ ਆਪਣੇ ਨਾਂ ਰਜਿਸਟਰ ਕਰਾਓ ਤੇ ਤੁਹਾਨੂੰ ਪੈਨਸ਼ਨ ਵੀ ਲੱਗੇਗੀ, ਤੁਹਾਨੂੰ ਆਹ ਸਹੂਲਤਾਂ ਮਿਲਣਗੀਆਂ, ਤੁਹਾਡੇ ਮੈਡੀਕਲ ਸਾਰੇ ਥਾਂ ਤੇ ਸਾਰੇ ਥਾਂ ਤੇ ਇਹ ਕੈਂਪ ਲਾਇਆ ਜਾ ਰਿਹਾ ਹਿੰਦੀ 'ਚ, ਉਹਨਾਂ ਦੀ ਸਹੂਲਤ ਵਾਸਤੇ ਵੀ ਉਹ ਪੜ੍ਹ ਕੇ ਚੰਗੀ ਤਰ੍ਹਾਂ ਇਹ ਕਰ ਸਕਣ।
ਲੇਬਰ ਚੌਂਕ ਜਿਹੜਾ ਮੋਹਾਲੀ,
ਆਹ ਫਾਰਮ ਨੇ ਜਿਹੜੇ ਉਹਨਾਂ ਕੋਲ ਭਰਵਾਏ ਜਾ ਰਹੇ, ਜਿਸ 'ਚ ਤੁਸੀਂ ਪੜ੍ਹ ਕੇ ਹੈਰਾਨ ਹੋਵੋਗੇ। ਇਹ ਅਖਬਾਰਾਂ 'ਚ ਵੀ ਖਬਰਾਂ ਆ ਗਈਆਂ ਨੇ ਵੀ ਆਹ ਵੇਖੋ, Construction Worker Welfare Labour Board ਨੇ ਚੌਂਕਾਂ 'ਚ ਕੈਂਪ ਲਾਏ, ਉਹਦੇ ਵਿੱਚ ਜਿਹੜੀਆਂ ਸਹੂਲਤਾਂ ਨੇ, ਜੇ ਤੁਸੀਂ ਕਦੇ ਧਿਆਨ ਨਾਲ ਪੜ੍ਹੋਗੇ, ਮੈਂ ਤੁਹਾਨੂੰ ਦੱਸਣਾ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਇਹਨਾਂ ਲੋਕਾਂ ਨੂੰ ਵਸਾਉਣ ਵਾਸਤੇ ਜ਼ਖਮਾਂ ਤੇ ਲੂਣ ਸੁੱਟ ਕੇ, ਜਿਸ ਤਰ੍ਹਾਂ ਪਹਿਲਾਂ ਪ੍ਰਧਾਨ ਸਾਹਿਬ ਨੇ ਦੱਸਿਆ ਇੱਕ ਜ਼ਖਮਾਂ ਤੇ ਲੂਣ ਸੁੱਟ ਕੇ ਜੇ ਦੋ ਮਹੀਨੇ ਬਾਅਦ ਕਰ ਲੈਂਦੇ ਗੱਲ ਹੋਰ ਸੀ। ਇਹ ਤਾਜ਼ਾ ਤਾਜ਼ਾ ਘਟਨਾ ਵਾਪਰੀ ਆ। ਤੁਸੀਂ ਸਵੇਰੇ ਜਾ ਕੇ ਚੱਲ ਜਾਓ, ਮਦਨਪੁਰੇ ਚੌਂਕ ਚੱਲ ਜਾਓ, ਉੱਥੇ ਵੀ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਉੱਥੇ ਇਹਨਾਂ ਨੂੰ ਸੱਦ ਸੱਦ ਕੇ ਬਈਆਂ ਨੂੰ ਤੇ ਇਹਨਾਂ ਦੀ ਰਜਿਸਟਰਿੰਗ ਕਰਾਈ ਜਾਏ। ਅਸੀਂ ਕੋਈ ਮਨੁੱਖਤਾ ਦੇ ਵਿਰੁੱਧ ਨਹੀਂ, ਅਸੀਂ ਸਾਂਝੀਵਾਲਤਾ ਦਾ ਭਾਵਨਾ, ਸਾਡੇ ਗੁਰੂਆਂ ਨੇ ਸਾਨੂੰ ਸਰਬੱਤ ਦਾ ਭਲਾ, ਪਰ ਆਉਣ ਇੱਥੇ ਕੰਮ ਕਰਨ ਤੇ ਜਾਣ। ਉੱਥੇ ਵੀ ਇਹਨਾਂ ਦੇ ਰਾਸ਼ਨ ਕਾਰਡ ਬਣੇ ਨੇ, ਇੱਥੇ ਹੀ ਬਣੇ ਹੋਏ ਨੇ। ਹੁਣ ਕ੍ਰਾਈਮ ਕ੍ਰਾਈਮ ਦਾ ਤੇ ਪੇਰੈਂਟ ਸਟੇਟ ਵੀ ਪਤਾ ਲੱਗਦਾ ਬੰਦਾ ਕ੍ਰਿਮੀਨਲ ਆ ਕਿ ਕਿਸ ਤਰ੍ਹਾਂ ਦਾ। ਉਹਨਾਂ ਦੇ ਬਾਹਣ ਆਉਣ ਇੱਥੇ ਆਪਣਾ ਕੰਮ ਧੰਦਾ ਕਰਨ ਤੇ ਵਾਪਸ ਜਾਣ। ਇਹ ਥੋੜ੍ਹਾ ਆਣ ਕੇ ਵੀ ਸਾਡੇ ਕਸੂਰ ਸਾਡੇ ਬੰਦਿਆਂ ਦਾ ਵਾ, ਕੁਛ ਵੋਟਾਂ ਲੈਣ ਲਈ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ, ਉਹ ਐਮ ਸੀ ਦੀ ਗੱਲ ਹੈ, ਉਹਨੇ ਕੁਛ ਆਪ ਵੋਟਾਂ ਲੈਣ ਵਾਸਤੇ ਇਹਨਾਂ ਵਿਚਾਰਿਆਂ ਨੂੰ ਰੇਹੜੀ ਨਹੀਂ ਲਵਾਉਣੀ ਤੇ ਆਪਣੀ ਲਵਾਉਂਦਾ, ਸਿਰਫ ਥੋੜ੍ਹਾ ਜਿਹਾ ਪੈਸੇ ਦਾ ਲਾਲਚ ਆ। ਇਹਨਾਂ ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈ, ਚੱਲਦੀਆਂ ਫਿਰਦੀਆਂ ਲਾਸ਼ਾਂ ਨੇ ਇਹ ਲੋਕ, ਇਹਨਾਂ ਦੀ ਜ਼ਮੀਰ ਮਰ ਚੁੱਕੀ ਆ। ਸੋ ਮੈਂ ਤੇ ਜਿੰਨਾ ਕਰ ਸਕਦਾ, ਮੈਂ ਕਿਸੇ ਧਰਮ ਦੇ ਕਿਸੇ ਫਿਰਕੇ ਦੇ, ਹਿੰਦੁਸਤਾਨ ਇੱਕ ਆ, ਮਗਰ ਜੇ ਹਰਿਆਣੇ 'ਚ ਕੋਈ ਆਪਾਂ ਨੌਕਰੀ ਨਹੀਂ ਕਰ ਸਕਦੇ, ਹਿਮਾਚਲ 'ਚ ਨੌਕਰੀ ਨਹੀਂ ਕਰ ਸਕਦੇ। ਆਹ ਵੇਖੋ ਮੇਰੇ ਕੋਲ ਡਾਟੇ ਨੇ, ਇਹ ਲੈ ਕੇ ਚੱਲ ਜਾਓ। ਜਿੰਨੀਆਂ ਨੌਕਰੀਆਂ ਨਵੀਂ ਸਰਕਾਰ ਨੇ ਦਿੱਤੀਆਂ, ਸਾਰੇ ਵਿੱਚੋਂ ਨੱਬੇ ਪਰਸੈਂਟ ਜਿਹੜੇ ਨੇ ਹਰਿਆਣੇ ਤੇ ਹਿਮਾਚਲ ਦੇ ਦੂਜੇ ਤੀਜੇ ਸੂਬਿਆਂ ਦੇ ਆ। ਆਹ ਡਾਟੇ ਨੇ, ਮੈਂ ਆਪਣੇ ਕੋਲੋਂ ਨਹੀਂ, ਸਰਕਾਰ ਦੇ ਡਾਟੇ ਮੈਂ ਇਕੱਠੇ ਕੀਤੇ ਨੇ। ਜਿਹੜੀਆਂ ਸਾਊਥ ਦੀਆਂ ਸਟੇਟਾਂ ਨੇ, ਉਹਨਾਂ ਨੇ ਕਿਹਾ ਵੀ ਅਸੀਂ ਪ੍ਰਾਈਵੇਟ ਨੌਕਰੀਆਂ ਦੇ ਪਝੱਤਰ ਪਰਸੈਂਟ ਜਿਹੜੇ ਨੇ ਉਹ ਲੋਕਲ ਲੋਕਾਂ ਦੇ। ਆਹ ਵੇਖੋ ਟ੍ਰਿਬਿਊਨ ਦੀ ਖਬਰ ਆ, ਕੋਈ ਮਾੜੀ ਮੋਟੀ ਮੈਂ ਡਾਟੇ ਲੈ ਕੇ ਆਇਆ, ਕੋਈ ਆਪਣੇ ਕੋਲ ਨਹੀਂ ਲੈਂਦਾ। ਗੁਜਰਾਤ, ਆਂਧਰਾ ਪ੍ਰਦੇਸ਼, ਸਾਰੇ ਸੂਬਿਆਂ ਨੇ ਕਿਹਾ ਕਿ ਪ੍ਰਾਈਵੇਟ ਸੈਕਟਰ ਵਿੱਚ ਵੀ ਜਿੱਥੇ ਫੈਕਟਰੀਆਂ ਲੱਗਦੀਆਂ ਨੇ, ਉਹ ਲੋਕ ਜਿਹੜੀਆਂ ਨੌਕਰੀਆਂ ਨੇ ਉਹ ਸੂਬੇ ਦੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਜੇ ਉਹ ਸੂਬੇ ਦੇ ਲੋਕਾਂ ਕੋਲੋਂ, ਉਸ ਡੀਸੀ ਕੋਲੋਂ ਸਰਟੀਫਿਕੇਟ ਮਿਲ ਜਾਏਗਾ ਕਿ ਇਸ ਨੌਕਰੀ ਸਾਡੇ ਬੰਦੇ ਹੈ ਨਹੀਂ, ਫਿਰ ਦੂਜੇ ਲਾਏ ਜਾਣਗੇ। ਆਹ ਆਹ ਖਬਰ ਟ੍ਰਿਬਿਊਨ ਦੀ ਖਬਰ ਆ। ਤੇ ਇੱਥੇ ਜਿਹੜਾ ਆਉਂਦਾ ਆਣ ਕੇ ਪੰਜਾਹ ਰੁਪਏ ਤੋਂ ਟਿਕਟ ਫੜਦੇ, ਇੱਥੇ ਆ ਜਾਂਦੇ, ਇੱਥੇ ਆਣ ਕੇ ਕ੍ਰਾਈਮ ਕਰਕੇ ਗਾਂਹ ਹੁੰਦੇ ਨੇ। ਸੋ ਇਸ ਕਰਕੇ ਸਰਕਾਰਾਂ ਨਹੀਂ ਸੋਚਦੀਆਂ।
ਹੁਣ ਹੁਣ ਆਖਰੀ ਹੱਲ ਕੀ ਹੁਣ ਤੁਸੀਂ ਕੀ ਮਤਲਬ ਕਿ ਚੱਲ
ਅਸੀਂ ਹੱਲ ਜਿਹੜਾ ਇੱਕ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਅਸੀਂ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਭੇਜਿਆ ਜੀ, ਜਿਹਨਾਂ ਦੇ ਨੀਲੇ ਕਾਰਡ, ਜਦੋਂ ਇੱਥੇ ਪੰਜ ਸੌ ਬੰਦਾ ਖੜਿਆ ਹੁੰਦਾ, ਢਾਈ ਸੌ ਪਹਿਲਾਂ ਭਈਆ ਖੜਿਆ ਹੁੰਦਾ, ਉਹਨਾਂ ਦੇ ਐਮਸੀਆਂ ਨੇ ਇਹਨਾਂ ਨੇ ਜੇਕਰ ਅੱਜ ਅਸੀਂ ਜੇ ਫਾਰਮ ਕਢਾਈਏ ਤਾਂ ਦੋਨਾਂ ਤਿੰਨ ਐਮਸੀਆਂ ਨੂੰ ਕੰਨ ਤੋਂ ਫੜ ਸਕਦੇ ਹਾਂ, ਉਹ ਐਮਸੀਆਂ ਨੇ ਤਸਦੀਕ ਕਰੇ ਹੈ ਤਾਂ ਉਹਨਾਂ ਦੇ ਰਾਸ਼ਨ ਕਾਰਡ ਬਣੇ ਹੈ। ਇੱਕ ਤਾਂ ਜਿਹੜਾ ਨੀਲੇ ਕਾਰਡ ਬਣੇ ਪੂਰੇ Punjab 'ਚ, ਪੂਰੇ ਜਿਹੜੀ ਮੁਹਿੰਮ ਹੈ ਕੁੰਬੜੇ ਪਿੰਡ ਤੋਂ ਸ਼ੁਰੂ ਹੋਣੀ ਚਾਹੀਦੀ ਹੈ, ਪੂਰੇ Punjab 'ਚ ਮੁਹਿੰਮ ਚੱਲੇ। ਤਾਂ ਸਾਡੇ ਪਿੰਡ ਦੇ ਦੋ ਮਰਡਰ ਹੋਏ ਨੇ, ਦੋ ਕਤਲ ਹੋਏ ਨੇ, ਤਾਜ਼ਾ ਮਾਮਲਾ ਹੈ, ਇੱਥੋਂ ਮੁਹਿੰਮ ਸ਼ੁਰੂ ਹੋ ਕੇ ਪੂਰੇ Punjab 'ਚ ਹੋਏ। ਦੂਜੀ ਜਿਹੜੀ ਇਹਨਾਂ ਦੀ ਵੋਟਾਂ ਆਈਆਂ, ਆਧਾਰ ਕਾਰਡ ਹੈ, ਇਹਨਾਂ ਦੇ ਪਿਛਲੇ ਐਡਰੈਸ ਤੇ ਜੋ ਆਧਾਰ ਕਾਰਡ ਬਣਨ ਤਾਂ ਕਿ Punjab ਦੇ ਕੋਈ ਆਧਾਰ ਕਾਰਡ ਨਾ ਬਣਨ। ਜੇ ਉੱਤਰਾਖੰਡ ਦਾ ਤਾਂ ਉੱਤਰਾਖੰਡ ਦਾ ਰਹੇ, ਕਿਤੇ ਦਾ ਰਹੇ, ਤਾਂ ਕਿ ਉਹ ਬੰਦਾ ਕੱਲ੍ਹ ਨੂੰ ਫੜ ਸਕੇ।
ਕੰਮ ਕਰੇ ਜਾਵੇ ਵਾਪਸ।
ਜੇ ਕੋਈ ਕ੍ਰਾਈਮ ਕਰਦਾ, ਠੱਗੀ ਠੋਰੀ ਕਰਦਾ, ਉਹ ਫੜ ਸਕੇ। ਹੁਣ Punjab ਦੇ ਆਧਾਰ ਤੇ ਆਧਾਰ ਕਾਰਡ ਬਣਾ ਲੈਂਦੇ, ਇੱਥੇ ਗਿਰ ਕੇ ਲੰਘ ਜਾਂਦੇ ਆ, ਪਿਛਲਾ ਐਡਰੈਸ ਕੋਈ ਲੱਭਦਾ ਨਹੀਂ। ਤਾਂ ਇਹ ਸਾਡੀ ਬੇਨਤੀ ਹੈ ਸਰਕਾਰ ਦੇ ਕਿ ਜੋ ਸਰਕਾਰ ਕਰ ਸਕਦੀ ਹੈ ਤਾਂ ਇਹਨਾਂ ਦੇ ਜਿਹੜੇ ਨੀਲੇ ਕਾਰਡ ਹੈ, ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਪੱਕੀ ਰਜਿਸਟ੍ਰੇਸ਼ਨ ਇੱਥੇ ਦੀ ਕੱਟੀ ਜਾਵੇ ਤੇ ਇਹਨਾਂ ਦੀ ਪਿੱਛੇ ਰੱਖੇ ਤਾਂ ਕਿ ਫੜਨੇ ਸੌਖੇ ਹੋ ਜਾਣ।
ਕਿੰਨੀ ਕੁ ਵੋਟ ਪ੍ਰਧਾਨ ਸਾਹਿਬ ਹੈਗੀ ਇੱਥੇ ਪ੍ਰਵਾਸੀਆਂ?
ਜਿੰਨੀ ਜਿੰਨੀ ਸਾਡੀ ਤਕਰੀਬਨ ਸੱਤ ਸੌ ਵੋਟ, ਛੇ ਸੱਤ ਸੌ ਵੋਟ ਜਾਂ ਅੱਠ ਸੌ ਵੋਟ ਬਈਆਂ ਦੀ ਹੋਊਗੀ, ਉਹ ਤਕਰੀਬਨ ਸਾਰੀਆਂ ਕੱਟੀਆਂ ਜਾਣ। ਜੇ ਕਿਸੇ ਪੀਜੀ ਤੇ ਕ੍ਰਾਈਮ ਬਈਆ ਕਿਰਾਏਦਾਰ ਰਹਿ ਕੇ ਕ੍ਰਾਈਮ ਕਰਦਾ ਤਾਂ ਉਸ ਪੀਜੀ ਦਾ ਵੀ ਮਾਲਕ ਦੀ ਵੀ ਕਾਰਵਾਈ ਪਹਿਲਾਂ ਬਣਦੀ ਹੈ ਤਾਂ ਕਿ ਉਹ ਅੱਗੇ ਵਾਸਤੇ ਅਜਿਹੇ ਕ੍ਰਾਈਮ ਕਰਨ ਵਾਲੇ ਬੰਦਿਆਂ ਨੂੰ ਰੱਖੇ ਨਾ ਜਾਂ ਆਪਣੇ ਕਿਰਾਏਦਾਰਾਂ ਦੀ ਦੇਖ ਰੇਖ ਰੱਖੇ।
ਪ੍ਰਧਾਨ ਸਾਹਿਬ, ਜਿਹੜੇ ਪੰਜਾਬੀ ਹੈਗੇ ਜਿਹੜੇ ਰੱਖੇ ਹੋਏ ਆ ਉਹਨਾਂ ਨੇ ਕਿਰਾਏ ਤੇ ਹਨਾ ਪੀਜੀ ਚਲਾ ਰਹੇ ਨੇ, ਤੁਸੀਂ ਕੋਈ ਆਪਣੇ ਪੱਧਰ ਤੇ ਗੱਲ ਕੀਤੀ ਹੈ, ਸਮਝਾਉਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਹੈ ਵੀ ਆਹ ਕੁਛ ਇਹ ਇੱਥੇ ਹੋ ਰਿਹਾ ਤੇ ਤੁਸੀਂ ਫਿਰ ਵੀ?
ਅਸੀਂ ਕੱਲ੍ਹ ਪ੍ਰਸ਼ਾਸਨ ਨੂੰ ਕਿਹਾ ਵੀ ਜਿਵੇਂ ਰੈਸਟੋਰੈਂਟਾਂ 'ਚ, ਹੋਟਲਾਂ 'ਚ ਰਿਸੈਪਸ਼ਨ ਬਣਦੀ ਹੈ, ਇੱਕ ਕੇਅਰ ਟੇਕਰ ਰੱਖਦੇ ਆ, ਉਹ ਪੀਜੀ ਦੇ ਇਕੱਲੇ ਮਾਲਕ ਕੋਲ ਥੱਲੇ ਰਜਿਸਟਰ ਹੋਵੇ ਵੀ ਚੌਦਾਂ ਨੰਬਰ ਕਮਰੇ 'ਚ ਕੌਣ ਕੌਣ ਬੈਠਿਆ, ਉਹਦਾ ਆਧਾਰ ਕਾਰਡ ਕੀ ਹੈ। ਪੰਦਰਾਂ ਨੰਬਰ ਪੂਰੀ ਪੀਜੀ ਚੈੱਕ ਕਰਨ ਦੀ ਲੋੜ ਨਹੀਂ ਹੁੰਦੀ ਹੈ, ਪ੍ਰਸ਼ਾਸਨ ਜਾਏ ਇੱਕ ਕਮਰਾ ਚੈੱਕ ਕਰ ਲੇ, ਸੰਤੁਸ਼ਟੀ ਹੋ ਜੇ। ਹੁਣ ਜਿੱਥੇ ਪੰਜਾਹ ਕਮਰੇ ਨੇ, ਇੱਕ ਕਮਰੇ 'ਚ ਪੰਜ ਪੰਜ ਬੰਦੇ, ਸੱਤ ਸੱਤ ਬੈਠੇ ਨੇ, ਕਿੱਥੇ ਲੱਭਣਗੇ ਉਹ? ਉਹਦੀ ਡਿਊਟੀ ਬਣਦੀ ਹੈ ਰਿਸੈਪਸ਼ਨ ਤੇ ਜਿਹੜਾ ਹੈਗਾ ਪੂਰਾ ਰਿਕਾਰਡ ਰੱਖੇ ਕਿਰਾਏਦਾਰ ਦਾ, ਕਿਰਾਏਦਾਰ ਦਾ ਰਿਕਾਰਡ ਰੱਖ ਕੇ ਜਿਹੜਾ ਮਰਜ਼ੀ ਕਮਰਾ ਚੈੱਕ ਕਰ ਲੇ, ਉਹਦੇ 'ਚ ਲਿਖਿਆ ਜਾਵੇ ਵੀ ਆ ਆਤਮਾ ਸਿੰਘ ਰਹਿੰਦਾ ਜੀ, ਸੰਤਾ ਸਿੰਘ ਰਹਿੰਦਾ, ਫਲਾਣਾ ਸਿੰਘ ਰਹਿੰਦਾ, ਢਮਕਾਣਾ ਸਿੰਘ ਰਹਿੰਦਾ, ਉਹਦੇ ਆਧਾਰ ਕਾਰਡ, ਵੋਟਰ ਕਾਰਡ ਰੱਖੇ ਹੋਣ, ਪ੍ਰੂਫ ਹੋਣ, ਤਾਂ ਹਰ ਇੱਕ ਪੀਜੀ ਵਾਲੇ ਨੂੰ, ਨਹੀਂ ਤਾਂ ਪੀਜੀ ਦੇ ਖਿਲਾਫ ਸਖਤ ਜੁਰਮਾਨਾ ਕਰਿਆ ਜਾਵੇ।
ਧੰਨਵਾਦ। ਤਾਂ ਬਿਲਕੁਲ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਹੈਗੀਆਂ ਪਿੰਡ ਵਾਸੀਆਂ ਦੇ, ਕਿਉਂਕਿ ਪ੍ਰਵਾਸੀਆਂ ਦੇ ਵੱਲੋਂ ਜਿਹੜਾ ਦੋ ਪੰਜਾਬੀ ਮੁੰਡਿਆਂ ਦਾ ਕਤਲ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਪੂਰਾ ਜਿਹੜਾ ਗਾ ਇਹ ਮਾਮਲਾ ਭਖਦਾ ਹੈ, ਪੂਰੇ Punjab ਤੱਕ ਭਖਦਾ ਹੈ। ਉਸ ਤੋਂ ਬਾਅਦ ਜਿਹੜਾ ਗਾ ਹਾਲਾਂਕਿ ਮੌਕੇ ਤੇ ਇੱਕ ਪੰਜਾਬੀ ਮੁੰਡੇ ਦੀ ਜਿਹੜੀ ਮੌਤ ਹੋ ਗਈ ਸੀ, ਤਾਂ ਬੀਤੀ ਰਾਤ ਨੌ ਦਿਨਾਂ ਬਾਅਦ ਦੂਸਰੇ ਮੁੰਡੇ ਵੀ ਜਿਹੜੀ ਹੈ ਮੌਤ ਹੋ ਗਈ, ਜਿਸ ਤੋਂ ਬਾਅਦ ਕਾਫੀ ਗੁੱਸੇ ਦੇ ਵਿੱਚ ਜ਼ਰੂਰ ਹੈਗੇ ਨੇ। ਤਾਂ ਕਹਿ ਰਹੇ ਨੇ ਕਿ ਸਾਡਾ ਕਿਸੇ ਨਾਲ ਕੋਈ ਰੋਸਾ ਨਹੀਂ ਹੈਗਾ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ, ਅਸੀਂ ਹਰ ਇੱਕ ਦੀ ਜਿਹੜੀ ਹੈ ਇੱਜ਼ਤ ਕਰਦੇ ਹਾਂ, ਪਰ ਜਿਹੜਾ ਜਿਵੇਂ ਕੋਈ ਆਉਂਦਾ ਬਾਹਰਲੀ ਸਟੇਟਾਂ 'ਚ ਆਉਂਦਾ, ਕੰਮ ਕਰੇ ਤੇ ਆਪਣਾ ਜਾਏ, ਤਾਂ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਪਰ ਪਿੰਡ ਵਾਸੀਆਂ ਦੇ ਵੱਲੋਂ ਕਹੀਆਂ ਗਈਆਂ ਨੇ। ਫਿਲਹਾਲ ਅੱਜ ਜਿਹੜਾ ਅੰਤਮ ਸੰਸਕਾਰ ਦੂਸਰੇ ਮੁੰਡੇ ਦਾ ਵੀ ਜਿਹੜਾ ਕਰ ਦਿੱਤਾ ਜਾਏ। ਤਾਂ ਦਿਲਪ੍ਰੀਤ ਦੀ ਜਿਹੜੀ ਹੈਗੀ ਡੈੱਡ ਬੋਡੀ ਹੈ ਜਿਹੜੀ ਉਹ ਲਿਆਂਦੀ ਗਈ ਹੈ ਪੀਜੀਆਈ ਤੋਂ, ਜਿਹੜੀ ਹੈ ਉਹ ਲਿਆਂਦੀ ਗਈ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੀਜੀਆਈ ਤੋਂ ਜਿਹੜੀ ਹੈ ਦਿਲਪ੍ਰੀਤ ਦੀ ਜਿਹੜੀ ਡੈੱਡ ਬੋਡੀ ਕੁੰਬੜਾ ਲਿਆਂਦੀ ਗਈ ਹੈ, ਘਰ ਲਿਆਂਦੀ ਗਈ ਹੈ। ਤਾਂ ਬੀਤੀ ਰਾਤ ਹੀ ਜਿਹੜੀ ਹੈ ਉਸ ਦੀ ਮੌਤ ਹੋਈ ਹੈ। ਤਾਂ ਪੁਲਿਸ ਵੀ ਜਿਹੜੀ ਨਾਲ ਹੈਗੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦਿਲਪ੍ਰੀਤ ਦੀ ਜਿਹੜੀ ਹੈ ਇਹ ਮ੍ਰਿਤਕ ਦੇਹ ਆ ਜਿਹੜੀ ਉਹ ਕੁੰਬੜਾ ਪਿੰਡ ਲਿਆਂਦੀ ਗਈ ਹੈ। ਬੀਤੀ ਰਾਤ ਪੀਜੀਆਈ ਦੇ ਵਿੱਚ ਜਿਹੜਾ ਗਾ ਦਮ ਤੋੜ ਦਿੱਤਾ ਸੀ, ਨੌਂ ਦਿਨਾਂ ਦੇ ਬਾਅਦ ਦਮ ਤੋੜਿਆ ਸੀ। ਤਾਂ ਤੁਹਾਨੂੰ ਤਸਵੀਰਾਂ ਜਿਹੜੀ ਦਿਖਾ ਰਹੇ ਐਂਬੂਲੈਂਸ ਦੇ ਵਿੱਚ ਜਿਹੜੀ ਉਸ ਦੀ ਮ੍ਰਿਤਕ ਦੇਹ ਹੈ ਉਸ ਨੂੰ ਲਿਆਂਦਾ ਗਿਆ, ਤਾਂ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਜਿਹੜਾ ਗਾ ਉਸ ਦਾ ਅੰਤਮ ਸੰਸਕਾਰ ਜਿਹੜਾ ਗਾ ਕਰ ਦਿੱਤਾ ਜਾਏਗਾ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕੁੰਬੜਾ ਪਿੰਡ ਦੀਆਂ ਇਹ ਤਸਵੀਰਾਂ ਹੈਗੀਆਂ ਨੇ। ਤਾਂ ਡੈੱਡ ਬੋਡੀ ਜਿਹੜੀ ਉਹ ਲਿਆਂਦੀ ਗਈ ਹੈ, ਕੁਝ ਸਮੇਂ ਬਾਅਦ ਹੀ ਉਸ ਦਾ ਜਿਹੜਾ ਗਾ ਅੰਤਮ ਸੰਸਕਾਰ ਜਿਹੜਾ ਗਾ ਉਹ ਬਲੌਂਗੀ ਦੇ ਵਿੱਚ ਕਰ ਦਿੱਤਾ ਜਾਏਗਾ। ਤਾਂ ਦਿਲਪ੍ਰੀਤ ਨੌਂ ਦਿਨਾਂ ਬਾਅਦ ਉਸ ਦੀ ਵੀ ਆਖਰਕਾਰ ਰਾਤ ਜਿਹੜੀ ਹੈਗੀ ਮੌਤ ਹੋ ਗਈ ਸੀ। ਤਾਂ ਤਸਵੀਰਾਂ ਇਸ ਗਲੀ ਦੇ ਅੰਦਰ ਹੀ ਜਿਹੜਾ ਗਾ ਦਿਲਪ੍ਰੀਤ ਦਾ ਘਰ ਹੈ। ਹਾਲਾਂਕਿ ਬਹੁਤ ਛੋਟਾ ਛੋਟੀ ਅੰਦਰ ਗਲੀ ਹੈ, ਬਹੁਤ ਹੀ ਜਿਹੜਾ ਛੋਟੀ ਗਲੀ ਹੈ, ਅੰਦਰ ਜਾਣਾ ਬੜਾ ਮੁਸ਼ਕਿਲ ਹੈ। ਤਾਂ ਇੱਥੇ ਬਹੁਤ ਜਿਹੜਾ ਗਰੀਬ ਪਰਿਵਾਰ ਸੀ, ਬੜੇ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਰਦਾ ਸੀਗਾ। ਤਾਂ ਬੀਤੀ ਰਾਤ ਜਿਹੜਾ ਗਾ ਉਸ ਦਾ ਦੇਹਾਂਤ ਹੋ ਗਿਆ, ਉਸ ਦੀ ਜਿਹੜੀ ਮੌਤ ਹੋ ਗਈ, ਦਮ ਉਸਨੇ ਜਿਹੜਾ ਗਾ ਤੋੜ ਦਿੱਤਾ ਸੀ। ਤਾਂ ਤੇਰਾਂ ਤਰੀਕ ਨੂੰ ਤੇਰਾਂ ਤਰੀਕ ਨੂੰ ਜਿਹੜਾ ਗਾ ਇਹ ਹਮਲਾ ਹੁੰਦਾ ਹੈ ਪ੍ਰਵਾਸੀਆਂ ਦੇ ਵੱਲੋਂ। ਕੁੰਬੜਾ ਦੇ ਵਿੱਚ ਦੋ ਪੰਜਾਬੀ ਮੁੰਡਿਆਂ ਤੇ ਹਮਲਾ ਕੀਤਾ ਜਾਂਦਾ ਹੈ। ਇੱਕ ਦਮਨਪ੍ਰੀਤ ਸੀਗਾ ਸਤਾਰਾਂ ਸਾਲ ਦਾ, ਉਸਦੀ ਮੌਕੇ ਤੇ ਮੌਤ ਹੋ ਗਈ। ਹਾਲਾਂਕਿ ਉਸਦੀ ਮੌਤ ਤੋਂ ਬਾਅਦ ਜਿਹੜਾ ਗਾ ਪ੍ਰਦਰਸ਼ਨ ਵੀ ਹੋਇਆ, ਤਿੰਨ ਦਿਨ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਹੋਇਆ, ਵੱਡਾ ਪ੍ਰਦਰਸ਼ਨ ਹੋਇਆ। ਉਸ ਤੋਂ ਬਾਅਦ ਅੰਤਮ ਸੰਸਕਾਰ ਉਸ ਦਾ ਕਰ ਦਿੱਤਾ ਗਿਆ ਸੀ। ਤਾਂ ਵੈਂਟੀਲੇਟਰ ਤੇ ਸੀਗਾ ਦਮਨ ਦਾ ਜਿਹੜਾ ਦੋਸਤ ਸੀਗਾ ਦਿਲਪ੍ਰੀਤ, ਉਹ ਵੈਂਟੀਲੇਟਰ ਤੇ ਸੀਗਾ। ਤੇਰਾਂ ਨਵੰਬਰ ਨੂੰ ਘਟਨਾ ਵਾਪਰਦੀ ਤੇ ਪੂਰੇ ਨੌਂ ਦਿਨਾਂ ਬਾਅਦ ਉਸਨੇ ਦਮ ਤੋੜਤਾ। ਜ਼ਿੰਦਗੀ ਤੇ ਮੌਤ ਦੀ ਜਿਹੜੀ ਹੈ ਉਹ ਲੜਾਈ ਲੜਦਾ। ਉਸ ਤੋਂ ਬਾਅਦ ਹਾਲਾਂਕਿ ਐਸਡੀਐਮ ਦੇ ਵੱਲੋਂ ਦੋ ਲੱਖ ਦੀ ਜਿਹੜੀ ਹੈ ਸਹਾਇਤਾ ਵੀ ਜਿਹੜੀ ਹੈ ਪਰਿਵਾਰ ਨੂੰ ਦਿੱਤੀ ਗਈ ਹੈ, ਪਰ ਪਰਿਵਾਰ ਅੱਜ ਵੀ ਇਨਸਾਫ ਦੀ ਜਿਹੜੀ ਮੰਗ ਕਰ ਰਿਹਾ ਹੈ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕੁੰਬੜਾ ਦੀਆਂ ਇਹ ਤਸਵੀਰਾਂ ਨੇ। ਜੋ ਡੈੱਡ ਬੋਡੀ ਜਿਹੜੀ ਲਿਆਂਦੀ ਗਈ, ਇਸ ਤੋਂ ਬਾਅਦ ਜਿਹੜਾ ਗਾ ਅੰਤਮ ਸੰਸਕਾਰ ਦਿਲਪ੍ਰੀਤ ਦਾ ਕਰ ਦਿੱਤਾ ਜਾਏਗਾ। ਤਾਂ ਤਸਵੀਰਾਂ ਕੁੰਬੜਾ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਅੰਤਮ ਸੰਸਕਾਰ ਕੁਝ ਸਮੇਂ ਬਾਅਦ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਹਾਲਾਂਕਿ ਬਹੁਤ ਛੋਟਾ ਘਰ ਹੈ ਦਿਲਪ੍ਰੀਤ ਦਾ, ਜਿੱਥੇ ਜਿਹੜੀ ਮ੍ਰਿਤਕ ਦੇਹ ਨੂੰ ਦਿਲਪ੍ਰੀਤ ਨੂੰ ਰੱਖਿਆ ਗਿਆ। ਤਾਂ ਪੁਲਿਸ ਦੇ ਵੱਲੋਂ ਜਿਹੜਾ ਗਿਆ ਪਰਮਿਸ਼ਨ ਨਹੀਂ ਦਿੱਤੀ ਗਈ ਕਿ ਤੁਸੀਂ ਅੰਦਰ ਜਾ ਸਕਦੇ ਹੋ, ਕਿਉਂਕਿ ਬਹੁਤ ਛੋਟਾ ਘਰ ਹੈ, ਰਸ਼ ਬਹੁਤ ਪੈ ਸਕਦਾ। ਤਾਂ ਪਿੰਡ ਦੇ ਲੋਕ ਵੀ ਜਿਹੜੇ ਨੇ ਉਹ ਵੀ ਬਾਹਰ ਉਹ ਵੀ ਬਾਹਰ ਹੀ ਖੜੇ। ਤੁਹਾਨੂੰ ਤਸਵੀਰਾਂ ਦਿਖਾ ਰਹੇ, ਪਿੰਡ ਦੇ ਲੋਕ ਵੀ ਬਾਹਰ ਨੇ, ਉਹਨਾਂ ਨੂੰ ਵੀ ਜਿਹੜਾ ਗਾ ਅੰਦਰ ਨਹੀਂ ਜਾਣ ਦਿੱਤਾ ਕਿਉਂਕਿ ਬਹੁਤ ਛੋਟਾ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਵੀ ਰੋਕਿਆ ਗਿਆ। ਤਾਂ ਕੁਝ ਸਮੇਂ ਬਾਅਦ ਉਸ ਦਾ ਅੰਤਮ ਸੰਸਕਾਰ ਦਿਲਪ੍ਰੀਤ ਦਾ ਜਿਹੜਾ ਗਾ ਕਰ ਦਿੱਤਾ ਜਾਏਗਾ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ। ਤਾਂ ਨੌਂ ਦਿਨਾਂ ਬਾਅਦ ਆਖਿਰਕਾਰ ਜ਼ਿੰਦਗੀ ਦੀ ਮੌਤ ਦੀ ਜ਼ਿੰਦ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਸੀਗਾ ਦਿਲਪ੍ਰੀਤ, ਆਖਿਰਕਾਰ ਨੌਂ ਦਿਨਾਂ ਦੇ ਬਾਅਦ ਉਸਨੇ ਦਮ ਤੋੜ ਦਿੱਤਾ। ਤਾਂ ਉਸ ਤੋਂ ਬਾਅਦ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਤੇ ਗੁੱਸਾ, ਲੋਕਾਂ ਦੇ ਵਿੱਚ ਗੁੱਸਾ ਕਿ ਆਖਿਰ ਇਹ ਘਟਨਾ ਕਿਉਂ ਘਟੀ। ਹਾਲਾਂਕਿ ਅਪਰਾਧੀ ਦੀ ਕੋਈ ਧਰਮ ਨਹੀਂ ਹੁੰਦਾ, ਅਪਰਾਧੀ ਦੀ ਕੋਈ ਜਾਤ ਨਹੀਂ ਹੁੰਦੀ, ਪਰ ਫਿਰ ਵੀ ਕਿਤੇ ਨਾ ਕਿਤੇ ਵੱਡੇ ਜਿਹੜੇ ਸਵਾਲ ਖੜ ਰਹੇ ਨੇ ਪ੍ਰਵਾਸੀਆਂ ਨੂੰ ਲੈ ਕੇ, ਪਰਿਵਾਰ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਕਿ ਆਖਿਰ ਬਹੁਤ ਸਾਰੀਆਂ ਮੰਗਾਂ ਉਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ ਕਿ ਆਖਿਰਕਾਰ ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ। ਅਸੀਂ ਕਹਿੰਦੇ ਹਾਂ ਕਿ ਜਿਵੇਂ ਬਾਕੀ ਸਟੇਟਾਂ ਦੇ ਵਿੱਚ ਵੀ ਕਾਨੂੰਨ ਪ੍ਰਵਾਸੀਆਂ ਦੇ ਲਈ ਹੈਗੇ, ਉਸੇ ਤਰ੍ਹਾਂ Punjab ਦੇ ਵਿੱਚ ਵੀ ਕਾਨੂੰਨ ਜਿਹੜੇ ਅਜਿਹੇ ਨੇ ਬਣ ਰਹੇ ਨੇ। ਪਰ ਕੁਝ ਸਮੇਂ ਬਾਅਦ ਜਿਹੜੀ ਹੈ ਦਿਲਪ੍ਰੀਤ ਦਾ ਜਿਹੜਾ ਅੰਤਮ ਸੰਸਕਾਰ ਕਰ ਦਿੱਤਾ ਜਾਏਗਾ।